ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀ ਸੋਰਠ ਮਹਲਾ 5 ਪਰਮੇਸ਼ਰ ਦਿੱਤਾ ਬੰਦਾ ਦੁੱਖ ਰੋਗ ਕਟੇਰਾ ਬੰਦਾ ਕੇ ਦੇ ਪਤਾਰੇ ਪਰਮੇਸ਼ਰ ਜਤਾ ਬਨਾ ਦੁਖ ਰੋਗ ਕਟੇਰਾ ਬਨਾ ਆਨੰਦ ਕਰੇ ਨਰਨਾਰੀ ਹਰ ਹਰ ਪ੍ਰਭ ਕਿਰਪਾਤਾ संतो सुख होवा सब थाई पार ब्रह्म पूर्ण परमेश्वर रा रहेया सब नी जाए रहा तोर की वाणी आए तिन सगले ਯਾਲ ਪੁਰਖ ਮਹਿਰਵਾਨ ਹਰ ਰਾਨ ਕਜ਼ਾਤ ਬਖਾਨਾ ਤੇਰੀ ਬਾਣੀ ਆਈ ਤਿੰਨ ਸਗਲੇ ਚਿੰਤ ਮਿਟਾਈ ਹਰ ਨਾਨਕ ਸੱਚ ਵਖਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ